ਸਤਿ ਸ਼੍ਰੀ ਅਕਾਲ ਮੈਂ ਕਮਲਪਾਲ ਸਿੰਘ ਲੈ ਕੇ ਆਇਆ ਹਾਂ ਫਾਸਟ ਫਾਰ ਨਿਊਜ਼ ਜਾਰੀ ਕੀ ਤੇਜ਼ ਰਫ਼ਤਾਰ ਨਾਲ ਤੇ ਆਓ ਫਿਰ ਰੁਕ ਕਰਦੇ ਪਹਿਲੀ ਖਬਰ ਦਾ। ਸ਼੍ਰੀ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਖਾਲਿਸਤਾਨ ਪੱਕੀ ਅਮਰਤਪਾਲ ਸਿੰਘ ਦੇ ਭਰਾ ਹਰਪੀ ਸਿੰਘ ਨੂੰ ਜਲੰਧਰ ਦਿਹਾਤੀ ਪੁਲਤ ਨੇ ਆਇਸ ਡਰੱਗਸ ਸਮੇਤ ਗ੍ਰਿਫਤਾਰ ਕੀਤਾ ਹੈ। ਪੁਲਤ ਨੇ ਅਮਰਤਪਾਲ ਸਿੰਘ ਦੇ ਭਰਾ ਗਵਰਪ੍ਰੀਤ ਦੇ ਕੋਲੋਂ 4 ਗ੍ਰਾਮ ਆਇਸ ਜ਼ਬਤ ਕੀਤੀ ਹੈ ਅਤੇ ਇਸ ਮਾਮਲੇ ਦੇ ਵਿੱਚ ਉਹਦੇ ਇੱਕ ਸਾਥੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਜਲੰਧ ਦੇ ਹਾਤੀ ਪੁਲਿਸ ਦੇ ਐਸਐਸਪੀ ਅੰਕੁਰ ਗੁਪਤਾ ਨੇ ਹਰਪ੍ਰੀਤ ਸਿੰਘ ਦੀ ਗ੍ਰਿਫਤਾਰੀ ਦੀ ਪੁਸ਼ਟੀ ਕੀਤੀ ਹੈ। ਉਹਨਾਂ ਆਖਿਆ ਕਿ ਜਲਦੀ ਹੀ ਅਸੀਂ ਮੀਡੀਆ ਦੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਤੇ ਐਸਐਸਪੀ ਅੰਕੁਰ ਗੁਪਤਾ ਨੇ ਆਖਿਆ ਕਿ ਅਸੀਂ ਹਰਪ੍ਰੀਤ ਨੂੰ ਗ੍ਰਿਫਤਾਰ ਕਰ ਲਿਆ ਉਸ ਉਸ ਦੇ ਕੋਲੋਂ ਆਇਸ ਡਰਗ ਵੀ ਬਰਾਮਦ ਕੀਤੀ ਗਈ ਹੈ। ਬੀਤੀ ਰਾਤ ਇੰਗਲੈਂਡ ਦੇ ਗ੍ਰੇਵਸੈਂਡ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਵਿਅਕਤੀ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੋ ਕੇ ਲੋਕਾਂ ਦੇ ਉੱਤੇ ਹਥਿਆਰ ਨਾਲ ਹਮਲਾ ਕਰ ਦਿੱਤਾ। ਇਸ ਹਮਲਾਵਰ ਦੇ ਵੱਲੋਂ ਦੋ ਵਿਅਕਤੀਆਂ ਉੱਤੇ ਤਲਵਾਰ ਨਾਲ ਵਾਰ ਕੀਤਾ ਗਿਆ ਤੇ ਹਥਿਆਰਬੰਦ ਪੁਲਿਸ ਨੇ ਘਟਨਾ ਵਾਲੀ ਥਾਂ ਦੇ ਉੱਤੇ ਛਾਪਾ ਮਾਰਿਆ ਅਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ। ਵੀਡੀਓ ਫੁਟੇਜ ਦੇ ਵਿੱਚ ਅਫਸਰਾਂ ਨੂੰ ਫਰਸ਼ ਦੇ ਉੱਤੇ ਇੱਕ ਆਦਮੀ ਨਾਲ ਜੂਝਦੇ ਦਿਖਾਇਆ ਗਿਆ ਜ ਜਦੇ ਉਸ ਦੇ ਚਿਹਰੇ ਉੱਤੇ ਖੂਨ ਲੱਗਾ ਹੋਇਆ ਅਤੇ ਕਈ ਪੁਲਿਸ ਵਾਲਿਆਂ ਦੁਆਰਾ ਉਸ ਨੂੰ ਕਾਬੂ ਕੀਤਾ ਜਾ ਰਿਹਾ। ਇਲਾਕੇ ਨੂੰ ਵੱਡੇ ਅਫਸਰਾਂ ਨੇ ਘੇਰਾ ਪਾਇਆ। ਤਾਂ ਰਾਤ ਨੂੰ 8 ਵਜੇ ਤੋਂ ਬਾਅਦ ਗੁਰੂ ਨਾਨਕ ਦਰਬਾਰ ਸਾਹਿਬ ਵਿੱਚ ਬੁਲਾਇਆ ਗਿਆ ਤੇ ਨੇੜੇ ਹੀ ਏਅਰ ਐਂਬੂਲੈਂਸ ਵੀ ਆ ਗਈ ਤੇ ਦੋ ਲੋਕ ਹੋਰ ਜ਼ਖਮੀ ਹੋ ਗਏ ਪਰ ਪੁੱਤਰੇ ਆਖਿਆ ਕਿ ਉਹਨਾਂ ਦੀਆਂ ਸੱਟਾਂ ਜਾਨਲੇਵਾ ਨਹੀਂ ਹਨ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਉੱਤੇ ਸੁਪਰੀਮ ਕੋਰਟ ਨੇ ਅੱਜ ਯਾਨੀ ਕਿ ਸ਼ੁੱਕਰਵਾਰ ਨੂੰ ਆਪਣਾ ਫੈਸਲਾ ਸੁਣਾਉਂਦੇ ਹੋਏ ਅੰਤ੍ਰੀਮ ਜਵੰਤ ਦੇ ਦਿੱਤੀ ਹੈ। ਹਾਲਾਂਕਿ ਇਹ ਮਾਮਲਾ ਤਿੰਨ ਜੱਜਾਂ ਦੀ ਬੈਂਚ ਕੋਲ ਟਰਾਂਸਫਰ ਕੀਤਾ ਗਿਆ ਹੈ। ਤੇ ਸੁਪਰੀਮ ਕੋਰਟ ਦੇ ਜੱਜਾਂ ਦੇ ਮੁਤਾਬਕ ਜਦੋਂ ਤੱਕ ਵੱਡੀ ਬੈਂਚ ਮਾਮਲੇ ਦੀ ਸੁਣਵਾਈ ਕਰੇਗੀ ਉਦੋਂ ਤੱਕ ਜ਼ਬਾਨਤ ਰਹੇਗੀ ਦਰਸਲ ਕੇਂਦਰੀਵਾਲ ਵੱਲੋਂ ਪਟੀਸ਼ਨ 'ਚ ਦਿੱਲੀ ਦੇ ਵਿੱਚ ਆਪਕਾਰੀ ਨੀਤੀ ਕੱਪੜੇ ਨਾਲ ਸੰਬੰਧਿਤ ਬਣੀ ਲਾਂਡਰਿੰਗ ਮਾਮਲੇ ਦੇ ਵਿੱਚ ਇਨਫੋਰਸਮੈਂਟ ਡਾਇਰੈਕਟਰ ਦੇ ਵੱਲੋਂ ਉਹਦੀ ਗ੍ਰਿਫਤਾਰੀ ਨੂੰ ਚੁਣੌਤੀ ਦਿੱਤੀ ਗਈ ਹੈ ਤੇ ਸੁਪਰੀਮ ਕੋਰਟ ਦੀ ਵੈਬਸਾਈਟ ਉੱਤੇ ਅਪਲੋਡ ਕੀਤੀ ਗਈ 12 ਜੁਲਾਈ ਦੀ ਸੂਚੀ ਮੁਤਾਬਕ ਜਸਟਿਸ ਸੰਜੀਵ ਖੰਨਾ ਦੀ ਅਗਵਾਈ ਵਾਲੀ ਬੈਂਚ ਫੈਸਲਾ ਸੁਣਾਇਆ ਹੈ ਤੇ ਬੈਂਚ ਨੇ 17 ਮਈ ਨੂੰ ਕੇਂਦਰੀਵਾਲ ਦੀ ਪਟੀਸ਼ਨ ਉੱਤੇ ਆਪਣਾ ਫੈਸਲਾ ਸੁਰੱਖਿਤ ਰੱਖ ਲਿਆ ਸੀ ਬੈਂਚ ਵਿੱਚ ਜਸਟਿਸ ਕੈਨੇਡਾ ਦੇ ਵਿੱਚ ਅੰਤਰਰਾਸ਼ਟਰੀ ਸਟੱਡੀ ਵੀਜ਼ਾ ਦੇ ਵਿੱਚ ਹੁਣ ਜ਼ਿਕਰਯੋਗ ਵਾਧਾ ਦੇਖਣ ਨੂੰ ਮਿਲਿਆ ਹੈ ਕੈਨੇਡਾ ਦੀ ਸਰਕਾਰ ਨੇ ਭਾਵੇਂ ਆਖਿਆ ਹੈ ਕਿ ਉਸ ਦਾ ਉਦੇਸ਼ ਦੇਸ਼ ਵਿੱਚ ਦਾਖਲ ਹੋਣ ਵਾਲੇ ਅਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਰੋਕਣਾ ਹੈ ਪਰ ਇਸ ਸਾਲ ਦੇ ਪਹਿਲੇ 4 ਮਹੀਨਿਆਂ ਦੇ ਵਿੱਚ ਸਟੱਡੀ ਪਰਮਿਟ ਪ੍ਰਾਪਤ ਕਰਨ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਲਗਾਤਾਰ ਵਾਧਾ ਹੋਇਆ ਹੈ ਆਸਰਾ ਦੇਣ ਦੀ ਸਮਰੱਥਾ ਦੇ ਸੰਕਟ ਨੇ ਜਸਟਿਨ ਟਰੂਡੋ ਸਰਕਾਰ ਦੀ ਲੋਕਪ੍ਰਿਤਾ ਨੂੰ ਨਕਾਰਾਤਮਕ ਤੌਰ ਦੇ ਤੇ ਪ੍ਰਭਾਵਿਤ ਕੀਤਾ ਤੇ ਇਸ ਲਈ ਅੰਤਰਰਾਸ਼ਟਰੀ ਵਿਦਿਆਰਥੀਆਂ ਵਾਂਗ 28 ਨਿਵਾਸੀਆਂ ਦੇ ਦਾਖਲੇ ਨੂੰ ਘਟਾਉਣ ਦੇ ਲਈ ਉਪਾਵਾਂ ਦਾ ਐਲਾਨ ਵੀ ਕੀਤਾ ਗਿਆ ਸੀ ਹਾਲਾਂਕਿ ਇਮੀਗ੍ਰੇਸ਼ਨ ਰਿਫਿਊਜੀਸ ਅਤੇ ਸਿਟੀਜ਼ਨਸ਼ਿਪ ਕੈਨੇਡਾ ਦੇ ਅੰਕੜਿਆਂ ਦੇ ਅਨੁਸਾਰ 2023 ਦੀ ਇਸ ਮਿਆਦ ਦੇ ਮੁਕਾਬਲੇ ਇਸ ਸਾਲ ਜਨਵਰੀ ਅਤੇ ਅਪ੍ਰੈਲ ਦੇ ਵਿੱਚਕਾਰ ਇਹ ਗਿਣਤੀ ਅਸਲ ਵਿੱਚ ਵਧੀ ਹੈ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਆਖਿਆ ਕਿ ਜਦੋਂ ਤੱਕ ਰੂਸੀ ਰਾਸ਼ਟਰਪਤੀ ਵਿਲਦਿਮੀਰ ਪੁਤਿਨ ਆਪਣਾ ਵਤੀਰਾ ਨਹੀਂ ਬਦਲਦੇ ਉਹਨਾਂ ਕੋਲ ਰੂਸੀ ਰਾਸ਼ਟਰਪਤੀ ਨਾਲ ਗੱਲ ਕਰਨ ਦਾ ਕੋਈ ਚੰਗਾ ਕਾਰਨ ਨਹੀਂ ਹੈ ਤੇ ਬਾਈਡਨ ਨੇ ਵੀਰਵਾਰ ਨੂੰ ਵਸ਼ਿੰਗਟਨ ਦੇ ਵਿੱਚ ਨਾਟੋ ਸੰਮੇਲਨ ਦੀ ਇਸ ਮੁਫਤੀ ਉੱਤੇ ਇਹ ਗੱਲ ਆਖੀ ਹੈ ਪੱਤਰਕਾਰਾਂ ਨੇ ਬਾਈਡਨ ਨੂੰ ਪੁੱਛਿਆ ਕਿ ਕੀ ਉਹ ਪੁਤਿਨ ਨਾਲ ਗੱਲ ਕਰਨ ਲਈ ਤਿਆਰ ਨੇ ਤਾਂ ਜਿਸ ਉੱਤੇ ਬਾਈਡਨ ਨੇ ਆਖਿਆ ਕਿ ਮੇਰੇ ਕੋਲ ਫਿਲਹਾਲ ਪੁਤਿਨ ਨਾਲ ਗੱਲ ਕਰਨ ਦਾ ਕੋਈ ਚੰਗਾ ਕਾਰਨ ਨਹੀਂ ਉਹ ਆਪਣਾ ਵਤੀਰਾ ਬਦਲਣ ਲਈ ਤਿਆਰ ਨਹੀਂ ਤੇ ਦੁਨੀਆ ਦਾ ਕੋਈ ਹੋਰ ਨੇਤਾ ਨਹੀਂ ਹੈ ਜਿਸ ਨਾਲ ਮੈਂ ਸੰਪਰਕ ਕਰਨ ਲਈ ਤਿਆਰ ਨਹੀਂ ਹਾਂ ਤੇ ਬਾਈਡੇ ਨੇ ਆਖਿਆ ਕਿ ਪੁਤਿਨ ਗੱਲ ਕਰਨ ਲਈ ਤਿਆਰ ਹੈ ਮੈਂ ਪੁਤਿਨ ਨਾਲ ਗੱਲ ਕਰਨ ਲਈ ਤਿਆਰ ਨਹੀਂ ਹਾਂ ਕਿਉਂਕਿ ਉਹ ਮੇਰੇ ਕੋਲ ਉਸ ਦੇ ਲਈ ਕੋਈ ਚੰਗਾ ਕਾਰਨ ਨਹੀਂ ਹੈ ਨੇਪਾਲ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ ਸਥਾਨਕ ਪੁਲਿਸ ਨੇ ਦੱਸਿਆ ਕਿ ਵੀਰਵਾਰ ਰਾਤ ਅਤੇ ਸ਼ੁੱਕਰਵਾਰ ਸਵੇਰੇ ਵੱਖ-ਵੱਖ ਘਟਨਾਵਾਂ ਦੀਆਂ ਵਿੱਚ ਢਿੱਗਾ ਡਿੱਗਣ ਦੇ ਕਾਰਨ 12 ਲੋਕਾਂ ਦੀ ਮੌਤ ਹੋ ਗਈ ਤੇ ਜਿਨ੍ਹਾਂ ਵਿੱਚ 7 ਭਾਰਤੀ ਵੀ ਸ਼ਾਮਲ ਨੇ ਇਸ ਤੋਂ ਇਲਾਵਾ ਬੱਸ ਵਿੱਚ ਸਵਾਰ 65 ਹੋਰ ਯਾਤਰੀ ਲਾਪਤਾ ਨੇ ਤੇ ਜਾਣਕਾਰੀ ਮੁਤਾਬਕ ਬੀਰਜੰਗ ਤੋਂ ਕਟਮੰਡੂ ਜਾ ਰਹੀ ਇੱਕ ਬੱਸ ਤ੍ਰਿਸ਼ੂਲੀ ਨਦੀ ਵਿੱਚ ਡਿੱਗ ਗਈ ਤੇ ਜਿਸ ਵਿੱਚ 7 ਭਾਰਤੀਆਂ ਦੀ ਮੌਤ ਹੋ ਗਈ ਤੇ ਇੱਥੇ ਦੱਸਣਾ ਬਣਦਾ ਹੈ ਕਿ ਸੜਕ ਵਿਭਾਗ ਨੇ ਨਾਰਾਇਣ ਕਾਰ ਕਟਮੰਡੂ ਰੋਡ ਸੈਕਸ਼ਨ ਨੂੰ 15 ਦਿਨਾਂ ਲਈ ਬੰਦ ਕਰ ਦਿੱਤਾ ਸੀ ਪਰ ਇਸ ਤੋਂ ਬਾਅਦ ਵੀ ਟ੍ਰੈਫਿਕ ਸੇਵਾ ਬਹਾਲ ਹੈ ਤੇ ਦਰਸਲ ਨੇਪਾਲ ਵਿੱਚ ਜ਼ਿਆਦਾ ਮੀਂਹ ਪੈਣ ਦੇ ਕਾਰਨ ਵਕ-ਵਕ ਥਾਵਾਂ 'ਤੇ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਜਿਸ ਕਾਰਨ ਕਈ ਸੜਕਾਂ ਬੰਦ ਹੋ ਗਈਆਂ ਨੇ ਬਾਈਬਲ ਕਲਾਉਤੇ ਕੋਟਪੂਰਾ ਗੋਲੀਕਾਰ ਮਾਮਲੇ ਦੇ ਵਿੱਚ ਸਸਪੈਂਡ ਚੱਲ ਰਹੇ ਆਈਜੀ ਪਰਮਰਾਦ ਸਿੰਘ ਉਮਰਾ ਨੰਗਲ ਬਾਰੇ ਵੱਡੀ ਅਪਡੇਟ ਸਾਹਮਣੇ ਆਈ ਹੈ ਤੇ ਅਦਾਲਤ ਵੱਲੋਂ ਉਹਨਾਂ ਨੂੰ ਡਿਊਟੀ ਉੱਤੇ ਬਹਾਲ ਕਰਨ ਦਾ ਹੁਕਮ ਜਾਰੀ ਕਰ ਦਿੱਤੇ ਗਏ ਹੈ ਇਹ ਤਾਂ ਪਹਿਲਾ 2 ਜੁਲਾਈ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਉਮਰਾਨੰਗਲ ਦੇ ਮੁਤਲੀ ਨੂੰ ਰੱਦ ਕਰ ਦਿੱਤਾ ਸੀ ਅਤੇ ਉਹਨਾਂ ਨੂੰ ਮੁੜ ਨੌਕਰੀ ਉੱਤੇ ਬਹਾਲ ਕਰਨ ਦੇ ਆਦੇਸ਼ ਦਿੱਤੇ ਸਨ। ਹੁਣ ਅਦਾਲਤ ਦੇ ਹੁਕਮਾਂ ਤੋਂ ਬਾਅਦ ਉਹਨਾਂ ਨੂੰ ਡਿਊਟੀ ਉੱਤੇ ਮੁੜ ਬਹਾਲ ਕਰ ਦਿੱਤਾ ਗਿਆ ਤੇ ਫਿਲਹਾਲ ਉਹਨਾਂ ਨੂੰ ਡੀਜੀਪੀ ਦਫ਼ਤਰ ਦੇ ਵਿੱਚ ਤਾਇਨਾਤ ਕੀਤਾ ਗਿਆ। ਜ਼ਿਕਰਯੋਗ ਹੈ ਕਿ ਆਈਜੀ ਪਰਮਦਾਸ ਸਿੰਘ ਉਮਰਾਨੰਗਲ ਖਿਲਾਫ ਕੋਟਖਪੂਰਾ ਗੋਲੀਕਾਂਡ ਬਹਿਬਲ ਕਲਾ ਗੋਲੀਕਾਂਡ ਅਤੇ ਐਨਡੀਪੀਐਸ ਐਕਟ ਦੇ ਤਹਿਤ ਤਿੰਨ ਐਫਆਈਆਰ ਦਰਜ ਕੀਤੀਆਂ ਗਈਆਂ ਸਨ ਤੇ ਜਿਨ੍ਹਾਂ ਵਿੱਚੋਂ ਉਹਨਾਂ ਨੂੰ ਐਨਡੀਪੀਐਸ ਮਾਮਲੇ ਵਿੱਚੋਂ ਪਹਿਲਾਂ ਹੀ ਬਰੀ ਕੀਤਾ ਜਾ ਚੁ ਕਰ ਦਿੱਤਾ ਗਿਆ ਸੀ ਸੁਰੱਖਿਆ ਏਜੰਸੀਆਂ ਨੇ ਤਮਿਲਨਾਡੂ ਦੀ ਇੱਕ بندرگاہ ਦੇ ਉੱਤੇ ਚੀਨ ਤੋਂ ਪਾਕਿਸਤਾਨ ਜਾਰੀ ਇੱਕ ਖੇਪ ਜ਼ਬਤ ਕੀਤੀ ਹੈ ਜਿਸ ਦੇ ਵਿੱਚ ਅਥਰੂ ਗੈਸ ਅਤੇ ਦੰਗਾ ਕੰਟਰੋਲ ਏਜੰਟਾਂ ਦੀ ਵਰਤੇ ਜਾਂਦੇ ਅੰਤਰਰਾਸ਼ਟਰੀ ਪੱਧਰ ਉੱਤੇ ਪਬੰਦੀਸ਼ੂਦਾ ਰਸਾਇਣ ਨੇ ਅਧਿਕਾਰੀਆਂ ਨੇ ਵੀਰਵਾਰ ਨੂੰ ਇਹ ਜਾਣਕਾਰੀ ਸਾਂਝੀ ਕੀਤੀ ਹੈ ਅਧਿਕਾਰੀਆਂ ਮੁਤਾਬਕ ਪਾਕਿਸਤਾਨ ਕਦੇ ਤੌਰ ਉਤੇ ਆਪਣੇ دوست ਚੀਨ ਦੀ ਮਦਦ ਨਾਲ ਹਮਲਾਵਰ ਸੈਨਿਕ ਅਤੇ ਜੈਵਿਕ ਯੁੱਧ ਪ੍ਰੋਗਰਾਮ ਉੱਤੇ ਕੰਮ ਕਰ ਰਿਹਾ ਹੈ ਤੇ ਉਨ੍ਹਾਂ ਆਖਿਆ ਕਿ ਚੀਨ ਚਿੰਗਾਂਦੂ ਸੀਚੈਨ ਟਰੇਡਿੰਗ ਕੰਪਨੀ ਲਿਮਟਿਡ ਨੇ 라ਵਲਪਿੰਡੀ ਸਥਿਤ ਰੱਖਿਆ ਸਪਲਾਇਰ ਰੋਹਿਲ ਇੰਟਰਪ੍ਰਾਈਜ਼ ਨੂੰ ਆਰਥੋ ਕਲਰੋ ਬੈਂਜ਼ੇਲੈਡੀਨ ਤੇ ਮੈਨਲੋ ਨਾਈਟ੍ਰਾਈਲ ਦੀ ਖੇਪ ਭੇਜੀ ਸੀ ਤਦਕਾਰੇ ਅੰਦਰ ਸ ਹੈ ਕਿ ਲਗਭਗ 2560 ਕਿਲੋਗ੍ਰਾਮ ਵਦਨ ਵਾਲੀ ਖੇਪ ਨੂੰ 25 ਕਿਲੋਗ੍ਰਾਮ ਅਤੇ 103 ਡਰਮਾਂ ਵਿੱਚ ਰੱਖਿਆ ਗਿਆ ਸੀ ਅਤੇ 18 ਅਪ੍ਰੈਲ 2024 ਨੂੰ ਚੀਨ ਦੀ ਸ਼ੰਘਾਈ بندرگاہ ਦੇ ਉੱਤੇ ਕਾਰਗੋ ਜਹਾਜ਼ ਹੁੰਡਈ ਸ਼ੰਘਾਈ ਉੱਤੇ ਲੋਡ ਕੀਤਾ ਗਿਆ ਸੀ ਅਜਲੇ ਇਹਨੇ ਦੁਬਾਰਾ ਫਿਰ ਆਦਰੋਂ ਤੱਕ ਦਿਓ ਕਮਲਪਾਲ ਸਿੰਘ ਨੂੰ ਇਜਾਜ਼ਤ ਸਤਿ ਸ਼੍ਰੀ ਅਕਾਲ ਧੰਨਵਾਦ